ਸਤਿ ਸ੍ਰੀ ਅਕਾਲ ਪੰਜਾਬੀਓ। ਅਨਵਰ ਖਾਂ ਬਾਵਾ ਕਬੂਤਰਾਂ ਵਾਲਾ, ਪਿੰਡ ਭੱਟੋਂ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਵਿਖੇ। ਬਚਪਨ ਤੋਂ ਕਬੂਤਰਾਂ ਦਾ ਸ਼ੌਕੀਨ ਅਨਵਰ ਖਾਂ ਬਾਵਾ। ਕਈ ਦਿਨ ਤੋਂ ਵੀਰ ਫੋਨ ਕਰਕੇ ਕਹਿ ਰਿਹਾ ਸੀ, ਮੇਰੇ ਕਬੂਤਰਾਂ ਦੀ ਵੀ ਵੀਡੀਓ ਪਾ ਦੀਂ। ਆਓ ਤੁਹਾਨੂੰ ਅੱਜ ਅਨਵਰ ਖਾਂ ਬਾਵਾ ਦੇ ਕਬੂਤਰ ਦਿਖਾਈਏ ਪਿੰਡ ਭੱਟੋਂ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਵਿਖੇ। ਜੇ ਕਿਸੇ ਭਰਾ ਨੇ ਕਬੂਤਰ ਖਰੀਦਣੇ ਹੋਣ ਤਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ ਵੀਰ ਦਾ, 98727-00104 ਨੰਬਰ ਆ ਵੀਰ ਦਾ। ਜੇ ਕਿਸੇ ਭਰਾ ਨੇ ਕਬੂਤਰ ਖਰੀਦਣੇ ਨੇ ਜਾਂ ਉਹਨਾਂ ਦੇ ਬੱਚੇ ਖਰੀਦਣੇ, ਬਾਜੀ ਲਾਉਣੀ ਆ, ਤਾਂ ਵੀਰ ਨਾਲ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵੀਰ ਦਾ ਮੈਡੀਕਲ ਵੀ ਘਰੇ ਖੋਲ੍ਹਿਆ ਹੋਇਆ। ਕਬੂਤਰਾਂ ਲਈ ਜੇ ਕੋਈ ਢਿੱਲਾ ਮੱਠਾ ਹੋ ਜਾਂਦਾ ਤਾਂ ਉਹਨਾਂ ਨੂੰ ਦਵਾਈ ਦਿੱਤੀ ਜਾਂਦੀ ਆ। ਬੜੇ ਹੀ ਸ਼ੌਂਕ ਨਾਲ ਬਚਪਨ ਤੋਂ ਕਬੂਤਰਾਂ ਦਾ ਸ਼ੌਕੀਨ, ਪੰਜਵੀਂ ਕਲਾਸ ਤੋਂ ਬਾਅਦ ਕਬੂਤਰ।